ਉਹ ਜਿਹੜੀਆਂ ਖਾਲੀ ਬੋਤਲਾਂ ਨੇ ਯਾਰ, ਬਿਲਕੁਲ ਮੇਰੀ ਵੀਡੀਓ ਆਉਣੀ ਚਾਹੀਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਅੱਜ ਈ ਰਿਕਸ਼ਾ ਆਟੋ ਯੂਨੀਅਨ ਵੱਲੋਂ ਪਹਿਲੀ ਵਾਰੀ ਸੰਗਤਾਂ ਵਾਸਤੇ ਛਬੀਲ ਲਾਈ ਗਈ ਆ। ਸੋ ਛਬੀਲ ਦੀ ਸੇਵਾ ਕਰਦੇ ਹੋਏ ਸੇਵਾਦਾਰ ਆਟੋ ਵੀਰ। ਸੇਵਾ ਕਰਦੇ ਹੋਏ ਸਾਡੇ ਪ੍ਰਧਾਨ ਸਾਹਿਬ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰ ਜੀ, ਕੀ ਨਾਂ ਜੀ ਆਪਣਾ?
ਗੁਰਪ੍ਰੀਤ ਸਿੰਘ ਆ ਜੀ ਮੇਰਾ ਨਾਮ।
ਵੀਰ ਜੀ, ਜਿਹੜਾ ਅੱਜ ਤੁਸੀਂ ਛਬੀਲ ਲਾਈ ਆ ਈ ਰਿਕਸ਼ੇ ਵੀਰਾਂ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਈ ਰਿਕਸ਼ਾ ਆਟੋ ਐਸੋਸੀਏਸ਼ਨ ਬੱਸ ਸਟੈਂਡ ਜਗਰਾਉਂ ਨੂੰ ਇੱਕ ਸਾਲ ਪੂਰਾ ਹੁੰਦੇ ਹੋਏ ਅਤੇ ਮਜ਼ਦੂ- ਮਜ਼ਦੂਰ ਡੇ ਦੀ ਖੁਸ਼ੀ ਦੇ ਵਿੱਚ ਸਾਡੇ ਪ੍ਰਧਾਨ ਹਰਨੇਕ ਸਿੰਘ ਜੀ ਨੇ ਅਤੇ ਮੀਤ ਪ੍ਰਧਾਨ ਜਸਵੰਤ ਸਿੰਘ ਦੀ ਅਗਵਾਈ ਹੇਠ ਅਤੇ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਨਾਲ ਇਸ ਖੁਸ਼ੀ ਦੇ ਵਿੱਚ ਛਬੀਲ ਲਗਾਈ ਹੈ ਅਤੇ ਸਾਡੇ ਪ੍ਰਧਾਨ ਸਾਹਿਬ ਹਰਨੇਕ ਸਿੰਘ ਪ੍ਰਧਾਨ ਨੇ ਇਸ ਯੂਨੀਅਨ ਨੂੰ ਵਧੀਆ ਅਤੇ ਸਮੁੱਚੇ ਢੰਗ ਨਾਲ ਚਲਾਉਣ ਦਾ ਸਾਨੂੰ ਅਹਿਸਾਸ ਦਿਵਾਇਆ ਅਤੇ ਅੱਗੇ ਤੋਂ ਹੋਰ ਵੀ ਵਧੀਆ ਕੰਮ ਕੀਤੇ ਜਾਣਗੇ। ਇਹ ਛਬੀਲ ਸਾਡੀ ਇਹ ਪਹਿਲੀ ਵਾਰੀ ਸੀ ਅਤੇ ਇਸ ਤੋਂ ਅਗਲੇ ਸਾਲ ਵੀ ਵਧੀਆ ਤਰੀਕੇ ਦੇ ਨਾਲ ਛਬੀਲ ਲਗਾਈ ਜਾਵੇਗੀ।
ਵੀਰ ਜੀ, ਹੋਰ ਤੁਸੀਂ ਆਪਣੇ ਜਿਹੜੇ ਡਰਾਈਵਰ ਵੀਰ ਆ ਈ ਰਿਕਸ਼ਾ ਵਾਲੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸੰਦੇਸ਼ ਇਹੀ ਆ ਜੀ, ਕੁਛ ਜਿਵੇਂ ਵੀ ਸਾਨੂੰ ਪ੍ਰਸ਼ਾਸਨ ਨੇ ਦੱਸਿਆ ਵਾ ਜੀ, ਜਿਵੇਂ ਲਾਇਸੈਂਸ ਤੇ ਅਤੇ ਵਰਦੀ, ਇਹ ਚੀਜ਼ਾਂ ਸਾਨੂੰ ਫੋਲੋ ਕਰਨੀਆਂ ਚਾਹੀਦੀਆਂ ਨੇ। ਸਾਡੇ ਕੁਛ ਭਰਾਵਾਂ ਨੇ ਲਾਇਸੈਂਸ ਬਣਾ ਲਏ ਅਤੇ ਕੁਛ ਭਰਾਵਾਂ ਨੇ ਅਪਲਾਈ ਕਰਨੇ ਨੇ ਅਤੇ ਸਾਰੇ ਹੀ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਆਪਣੀ ਜੋ ਵੀ ਯੂਨੀਫਾਰਮ ਆਪਾਂ ਨੂੰ ਲ- ਚਾਹੀਦੀ ਹੁੰਦੀ ਆ, ਉਹ ਪਾ ਕੇ ਚਲਾ ਸਕਣ ਜੀ।
ਧੰਨਵਾਦ।
ਧੰਨਵਾਦ।